ਇਹ ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜੋ ਗਾਈਡਲਾਈਨਸ ਹੁਕਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਉਹਦੇ ਤਹਿਤ ਅਸੀਂ ਜਿਹੜੇ ਕਾਸੋ ਜਿਹੜਾ ਆਪਰੇਸ਼ਨ ਕੀਤਾ ਹੈਗਾ, ਉਹ ਸਾਰੀਆਂ ਟ੍ਰੇਨਸ ਦੇ ਵਿੱਚ ਅਸੀਂ ਕਾਸੋ ਵੀ ਕਰਦੇ ਹਾਂ ਔਰ ਨਾਲ ਨਾਲ ਪਬਲਿਕ ਨੂੰ ਅਸੀਂ ਅਵੇਅਰ ਵੀ ਕਰਦੇ ਹਾਂ ਕਿ ਕਿਸੇ ਕਿਸਮ ਦੀ ਕੋਈ ਲਵਾਰਿਸ ਚੀਜ਼ ਆ, ਬੈਗ ਆ, ਟਿਫਨ ਆ, ਤੁਸੀਂ ਫੌਰਨ ਜਿਹੜੀ ਆ ਜੀਆਰਪੀ, ਰੇਲਵੇ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ। ਹੋਰ ਇਹਦੇ ਦੌਰਾਨ ਜੇ ਕਿਸੇ ਨੂੰ ਕੋਈ ਵੈਸੇ ਵੀ ਕੋਈ ਟਰਬਲ, ਦੁੱਖ ਤਕਲੀਫ, ਕੋਈ ਤੰਗੀ ਪਰੇਸ਼ਾਨੀ ਹੁੰਦੀ ਆ, ਉਹ ਵੀ ਅਸੀਂ ਪੁੱਛਦੇ ਹਾਂ, ਕਿਉਂਕਿ ਲੇਡੀਜ਼ ਸਫ਼ਰ ਕਰ ਰਹੀਆਂ ਹੁੰਦੀਆਂ। ਤਾਂ ਇਹਦੇ ਨਾਲ ਆਮ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਹੁੰਦਾ ਵੀ ਜਦ ਪੁਲਿਸ ਇਹ ਚੱਪੇ ਚੱਪੇ ਤੇ ਮੌਜੂਦ ਆ, ਜੇਕਰ ਸਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਅਸੀਂ ਇਹਨਾਂ ਨੂੰ ਇਹ ਆਪਣੀ ਚੀਜ਼ ਰਿਪੋਰਟ ਕਰ ਸਕਦੇ ਹਾਂ, ਈਜ਼ੀਲੀ ਰਿਪੋਰਟ ਕਰ ਸਕਦੇ ਹਾਂ। ਅੱਜ ਅਸੀਂ ਜਿਹੜਾ ਬੱਸ ਸਟੈਂਡ ਵੀ ਕਾਸੋ ਕੀਤਾ ਜੀ। ਇਸ ਤੋਂ ਇਲਾਵਾ ਸਪੈਸ਼ਲੀ ਜਿਹੜੇ ਬੱਸ ਸਟੈਂਡ ਦੇ ਨਾਲ ਸਟੈਂਡ ਹੁੰਦੇ ਆ ਆਪਣਾ, ਜਿੱਥੇ ਬਾਈਕ ਵਗੈਰਾ ਲੋਕ ਲਾਉਂਦੇ ਆ, ਉਸ ਪਾਰਕਿੰਗ ਵਾਲੀਆਂ ਸਾਰੀਆਂ ਜਗ੍ਹਾ ਅਸੀਂ ਚੈੱਕ ਕੀਤੀਆਂ ਜੀ। ਫਲੈਗ ਮਾਰਚ ਕੀਤਾ ਸੀਗਾ ਜੀ। ਤੇ ਸਲਮ ਏਰੀਆ ਜੋ ਝੁੱਗੀ ਝੋਪੜੀ ਹੈ ਜੀ, ਉੱਥੇ ਵੀ ਅਸੀਂ ਚੈਕਿੰਗ ਕਰਕੇ ਆਏ ਸਾਰੇ, ਰੇਲਵੇ ਸਟੇਸ਼ਨ ਦੇ ਨੇੜੇ ਜਿਹੜੀ ਝੁੱਗੀ ਝੋਪੜੀ ਹੈ ਜੀ।
ਟਰੇਸ ਕੀਤੇ ਬੰਦੇ, ਕੋਈ ਆਇਆ ਕੋਈ?
ਅਜੇ ਤੱਕ ਜੀ ਚੱਲ ਰਿਹਾ, ਕੰਟੀਨਿਊਸ਼ਨ ਚ ਹੈਗਾ। ਕੁਝ ਬਾਈਕਸ ਵਗੈਰਾ ਹੈਗੇ ਆ, ਉਹ ਜਿਨ੍ਹਾਂ ਦੇ ਨੰਬਰ ਵਗੈਰਾ ਪ੍ਰੋਪਰ ਨਹੀਂ ਸੀਗੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਜੀ, ਕੀਤੇ ਜੀ। ਇਹ ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜੋ ਗਾਈਡਲਾਈਨਸ ਹੁਕਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਉਹਦੇ ਤਹਿਤ ਅਸੀਂ ਜਿਹੜੇ ਕਾਸੋ ਜਿਹੜਾ ਆਪਰੇਸ਼ਨ ਕੀਤਾ ਹੈਗਾ, ਉਹ ਸਾਰੀਆਂ ਟ੍ਰੇਨਸ ਦੇ ਵਿੱਚ ਅਸੀਂ ਕਾਸੋ ਵੀ ਕਰਦੇ ਹਾਂ ਔਰ ਨਾਲ ਨਾਲ ਪਬਲਿਕ ਨੂੰ ਅਸੀਂ ਅਵੇਅਰ ਵੀ ਕਰਦੇ ਹਾਂ ਕਿ ਕਿਸੇ ਕਿਸਮ ਦੀ ਕੋਈ ਲਵਾਰਿਸ ਚੀਜ਼ ਆ, ਬੈਗ ਆ, ਟਿਫਨ ਆ, ਤੁਸੀਂ ਫੌਰਨ ਜਿਹੜੀ ਆ ਜੀਆਰਪੀ, ਰੇਲਵੇ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ। ਹੋਰ ਇਹਦੇ ਦੌਰਾਨ ਜੇ ਕਿਸੇ ਨੂੰ ਕੋਈ ਵੈਸੇ ਵੀ ਕੋਈ ਟਰਬਲ, ਦੁੱਖ ਤਕਲੀਫ, ਕੋਈ ਤੰਗੀ ਪਰੇਸ਼ਾਨੀ ਹੁੰਦੀ ਆ, ਉਹ ਵੀ ਅਸੀਂ ਪੁੱਛਦੇ ਹਾਂ, ਕਿਉਂਕਿ ਲੇਡੀਜ਼ ਸਫ਼ਰ ਕਰ ਰਹੀਆਂ ਹੁੰਦੀਆਂ। ਤਾਂ ਇਹਦੇ ਨਾਲ ਆਮ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਹੁੰਦਾ ਵੀ ਜਦ ਪੁਲਿਸ ਇਹ ਚੱਪੇ ਚੱਪੇ ਤੇ ਮੌਜੂਦ ਆ, ਜੇਕਰ ਸਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਅਸੀਂ ਇਹਨਾਂ ਨੂੰ ਇਹ ਆਪਣੀ ਚੀਜ਼ ਰਿਪੋਰਟ ਕਰ ਸਕਦੇ ਹਾਂ, ਈਜ਼ੀਲੀ ਰਿਪੋਰਟ ਕਰ ਸਕਦੇ ਹਾਂ। ਅੱਜ ਅਸੀਂ ਜਿਹੜਾ ਬੱਸ ਸਟੈਂਡ ਵੀ ਕਾਸੋ ਕੀਤਾ ਜੀ। ਇਸ ਤੋਂ ਇਲਾਵਾ ਸਪੈਸ਼ਲੀ ਜਿਹੜੇ ਬੱਸ ਸਟੈਂਡ ਦੇ ਨਾਲ ਸਟੈਂਡ ਹੁੰਦੇ ਆ ਆਪਣਾ, ਜਿੱਥੇ ਬਾਈਕ ਵਗੈਰਾ ਲੋਕ ਲਾਉਂਦੇ ਆ, ਉਸ ਪਾਰਕਿੰਗ ਵਾਲੀਆਂ ਸਾਰੀਆਂ ਜਗ੍ਹਾ ਅਸੀਂ ਚੈੱਕ ਕੀਤੀਆਂ ਜੀ। ਫਲੈਗ ਮਾਰਚ ਕੀਤਾ ਸੀਗਾ ਜੀ। ਤੇ ਸਲਮ ਏਰੀਆ ਜੋ ਝੁੱਗੀ ਝੋਪੜੀ ਹੈ ਜੀ, ਉੱਥੇ ਵੀ ਅਸੀਂ ਚੈਕਿੰਗ ਕਰਕੇ ਆਏ ਸਾਰੇ, ਰੇਲਵੇ ਸਟੇਸ਼ਨ ਦੇ ਨੇੜੇ ਜਿਹੜੀ ਝੁੱਗੀ ਝੋਪੜੀ ਹੈ ਜੀ।
ਟਰੇਸ ਕੀਤੇ ਬੰਦੇ, ਕੋਈ ਆਇਆ ਕੋਈ?
ਅਜੇ ਤੱਕ ਜੀ ਚੱਲ ਰਿਹਾ, ਕੰਟੀਨਿਊਸ਼ਨ ਚ ਹੈਗਾ। ਕੁਝ ਬਾਈਕਸ ਵਗੈਰਾ ਹੈਗੇ ਆ, ਉਹ ਜਿਨ੍ਹਾਂ ਦੇ ਨੰਬਰ ਵਗੈਰਾ ਪ੍ਰੋਪਰ ਨਹੀਂ ਸੀਗੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਜੀ, ਕੀਤੇ ਜੀ। ਇਹ ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜੋ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਜੋ ਗਾਈਡਲਾਈਨਸ ਹੁਕਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਉਹਦੇ ਤਹਿਤ ਅਸੀਂ ਜਿਹੜੇ ਕਾਸੋ ਜਿਹੜਾ ਆਪਰੇਸ਼ਨ ਕੀਤਾ ਹੈਗਾ, ਉਹ ਸਾਰੀਆਂ ਟ੍ਰੇਨਸ ਦੇ ਵਿੱਚ ਅਸੀਂ ਕਾਸੋ ਵੀ ਕਰਦੇ ਹਾਂ ਔਰ ਨਾਲ ਨਾਲ ਪਬਲਿਕ ਨੂੰ ਅਸੀਂ ਅਵੇਅਰ ਵੀ ਕਰਦੇ ਹਾਂ ਕਿ ਕਿਸੇ ਕਿਸਮ ਦੀ ਕੋਈ ਲਵਾਰਿਸ ਚੀਜ਼ ਆ, ਬੈਗ ਆ, ਟਿਫਨ ਆ, ਤੁਸੀਂ ਫੌਰਨ ਜਿਹੜੀ ਆ ਜੀਆਰਪੀ, ਰੇਲਵੇ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ। ਹੋਰ ਇਹਦੇ ਦੌਰਾਨ ਜੇ ਕਿਸੇ ਨੂੰ ਕੋਈ ਵੈਸੇ ਵੀ ਕੋਈ ਟਰਬਲ, ਦੁੱਖ ਤਕਲੀਫ, ਕੋਈ ਤੰਗੀ ਪਰੇਸ਼ਾਨੀ ਹੁੰਦੀ ਆ, ਉਹ ਵੀ ਅਸੀਂ ਪੁੱਛਦੇ ਹਾਂ, ਕਿਉਂਕਿ ਲੇਡੀਜ਼ ਸਫ਼ਰ ਕਰ ਰਹੀਆਂ ਹੁੰਦੀਆਂ। ਤਾਂ ਇਹਦੇ ਨਾਲ ਆਮ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਹੁੰਦਾ ਵੀ ਜਦ ਪੁਲਿਸ ਇਹ ਚੱਪੇ ਚੱਪੇ ਤੇ ਮੌਜੂਦ ਆ, ਜੇਕਰ ਸਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਅਸੀਂ ਇਹਨਾਂ ਨੂੰ ਇਹ ਆਪਣੀ ਚੀਜ਼ ਰਿਪੋਰਟ ਕਰ ਸਕਦੇ ਹਾਂ, ਈਜ਼ੀਲੀ ਰਿਪੋਰਟ ਕਰ ਸਕਦੇ ਹਾਂ।
ਅੱਜ ਅਸੀਂ ਜਿਹੜਾ ਬੱਸ ਸਟੈਂਡ ਵੀ ਕਾਸੋ ਕੀਤਾ ਜੀ। ਇਸ ਤੋਂ ਇਲਾਵਾ ਸਪੈਸ਼ਲੀ ਜਿਹੜੇ ਬੱਸ ਸਟੈਂਡਾਂ ਦੇ ਨਾਲ ਸਟੈਂਡ ਹੁੰਦੇ ਆ ਆਪਣਾ, ਜਿੱਥੇ ਬਾਈਕ ਵਗੈਰਾ ਲੋਕ ਲਾਉਂਦੇ ਆ, ਉਸ ਪਾਰਕਿੰਗ ਵਾਲੀਆਂ ਸਾਰੀਆਂ ਜਗ੍ਹਾ ਅਸੀਂ ਚੈੱਕ ਕੀਤੀਆਂ ਜੀ। ਫਲੈਗ ਮਾਰਚ ਕੀਤਾ ਸੀਗਾ ਜੀ। ਤੇ ਸਲਮ ਏਰੀਆ ਜੋ ਝੁੱਗੀ ਝੋਪੜੀ ਹੈ ਜੀ, ਉੱਥੇ ਵੀ ਅਸੀਂ ਚੈਕਿੰਗ ਕਰਕੇ ਆਏ ਸਾਰੇ ਰੇਲਵੇ ਸਟੇਸ਼ਨ ਦੇ ਨੇੜੇ ਜਿਹੜੀ ਝੁੱਗੀ ਝੋਪੜੀ ਹੈ ਜੀ।
ਕੋਈ ਟਰੇਸ ਕੀਤੇ ਬੰਦੇ, ਕੋਈ ਆਇਆ ਕੋਈ?
ਅਜੇ ਤੱਕ ਜੀ ਚੱਲ ਰਿਹਾ, ਕੰਟੀਨਿਊਸ਼ਨ ਚ ਹੈਗਾ। ਕੁਝ ਬਾਈਕਸ ਵਗੈਰਾ ਹੈਗੇ ਆ, ਉਹ ਜਿਨ੍ਹਾਂ ਦੇ ਨੰਬਰ ਵਗੈਰਾ ਪ੍ਰੋਪਰ ਨਹੀਂ ਸੀਗੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਜੀ, ਕੀਤੇ ਜੀ।